ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਵਾਂਗਾ ਮੇਰੇ ਭਰਾ ਕੈਪਟਨ ਐਮ ਐਸ ਮਡੇਰ ਸਾਹਿਬ ਉਹਨਾਂ ਨੂੰ ਜਿਨ੍ਹਾਂ ਨੇ ਇਸ ਚੱਲੇ ਯਾਰ ਕਿਚੇਲਾ ਤੋਂ ਪ੍ਰੋਡਿਊਸ ਕੀਤਾ ਹੈਗਾ ਉਸ ਤੋਂ ਮਗਰੋਂ ਬੋਬੀ ਬਾਜਵਾ ਉਹਨਾਂ ਨੂੰ ਜਿਨ੍ਹਾਂ ਨੇ ਡਾਇਰੈਕਟ ਕੀਤਾ ਹੈਗਾ ਤੇ ਸਾਰੀ ਕਾਸਟ ਜਿਨ੍ਹਾਂ ਨੇ ਇਹਦੇ ਵਿੱਚ ਵੱਖ-ਵੱਖ ਭੂਮਿਕਾ ਨਿਭਾਈਆਂ ਨੇ ਉਹਨਾਂ ਨੂੰ ਢੇਰ ਸਾਰੀਆਂ ਮੁਬਾਰਕਾਂ ਇਨਸ਼ਾਅੱਲਾ ਮਤਲਬ ਕਿ ਵੈਗਰੂ ਵਗੇ ਦਾ ਉਸ ਵੀ ਕਰਦਾ ਕਿ ਲੋਕ ਇਸ ਫਿਲਮ ਨੂੰ ਮਾਨਣ ਵੇਖਣ ਤੇ ਅੱਗੇ ਕਿਉਂਕਿ ਇਹ ਜਿਹੜਾ ਹੈਗਾ ਚਪਾਲ ਦੇ ਉੱਤੇ 24th ਆਫ ਫੈਬਰੂਨੋ ਰਿਲੀਜ਼ ਹੋਣ ਜਾ ਰਹੀ ਹੈ ਸੋ ਸਾਰਿਆਂ ਨੂੰ ਮੇਰੀ ਯਾਦ ਅਰਸ਼ ਹੈ ਕਿ ਇਸ ਫਿਲਮ ਨੂੰ ਜ਼ਰੂਰ ਵੇਖੋ ਤੇ ਵੱਧ ਤੋਂ ਵੱਧ ਇਸ ਨੂੰ ਮਾਣੋ ਤੇ ਸ਼ੇਅਰ ਕਰੋ ਕਿਉਂਕਿ ਅਲਟੀਮੇਟਲੀ ਇਹਰੇ YouTube ਤੇ ਵੀ ਆਉਣੀ ਹੈਗੀ ਹੈ ਤੇ ਇਹਨਾਂ ਦੀ ਸਾਰੇ ਕਲਾਕਾਰਾਂ ਦੀ ਮਿਹਨਤ ਬਹੁ ਵੀ ਵਾਜਬਾ ਦੀ ਡਾਇਰੈਕਸ਼ਨ ਤੇ ਅਸਲ ਹੌਸਲਾ ਤੇ ਪ੍ਰੋਡਿਊਸਰ ਦਾ ਹੁੰਦਾ ਸੱਚੀ ਪੁੱਛਦੇ ਹੋ ਕਿ ਬਾਕੀ ਦਾ ਸਾਰੇ ਪੈਸੇ ਕੋਲ ਸੇ ਲੈ ਜਾਂਦੇ ਨੇ ਤੇ ਪ੍ਰੋਡਿਊਸਰ ਨੂੰ ਬਾਅਦ ਚੀ ਉਹਦਾ ਰਿਵਾਰਡ ਮਿਲਦਾ ਹੈਗਾ ਐਸੋ ਇਹ ਮੈਂ ਆਪਣੇ ਭਰਾ ਨੂੰ ਮਡੇਰ ਸਾਹਿਬ ਨੂੰ ਸੰਗਤ ਸਾਰੀਆਂ ਮੁਬਾਰਕਾਂ ਦਿੰਦਾ ਕਿਸ ਤੋਂ ਬਾਅਦ ਹੋਰ ਵੀ ਅੱਛੇ ਅੱਛੇ ਫਿਲਮਾਂ ਜਿਹੜੀਆਂ ਹੈਗੀਆਂ ਨੇ ਉਹ ਪ੍ਰੋਡਿਊਸ ਕਰੋ ਤਾਂ ਕਿ ਲੋਕਾਂ ਚ ਵਾਸੂ ਵਾਦ ਤੁਹਾਡੇ ਥੌਟਸ ਨੇ ਜਿਹੜੇ ਤੁਹਾਡੇ ਵਕਤ ਵਕਤ ਤਰੀਕੇ ਸੋਚ ਰਹੇ ਨੇ ਉਹ ਲੋਕਾਂ ਦੇ ਵਿੱਚ ਚਾਹ ਹਾਂਜੀ ਗੋਵੀ ਜੀ ਫਿਲਮ ਬਾਰੇ ਦੱਸੋ ਬਰਾਬਰ ਹਾਂ ਸਭ ਤੋਂ ਪਹਿਲਾਂ ਸਾਰਾ ਨੂੰ ਪਿਆਰ ਭਰੀ ਸ਼ਾਸਿਕਾਲ ਔਰ ਥੈਂਕਸ ਬੁਲ੍ਹਾਂ ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ মিডিਆ ਦਾ ਮੈਂ ਮੁਹਾਲੀ ਦਾ ਨਹੀਂ ਪੂਰੇ ਪੰਜਾਬ ਦਾ ਹੀ ਕਹਾਂਗਾ ਕਿਉਂਕਿ ਅੱਜ ਕੱਲ ਤਾਂ ਉਹ ਬਾਉਂਡਰੀਜ਼ ਖਤਮ ਹੋ ਗਈਆਂ ਪੂਰੇ ਵਰਡ ਚ ਜਾਂਦੀ ਹੈ ਕੋਈ ਵੀ ਚੀਜ਼ ਸਾਡੀ ਬੋਲੀ ਹੋਈ ਜਾ ਜੋ ਤੁਸੀਂ ਦਿਖਾਉਂਦੇ ਹੋ ਤੇ ਥੈਂਕ ਯੂ ਸੋ ਮਚ ਤੁਹਾਡਾ ਸਾਰਿਆਂ ਦਾ ਬਹੁਤ ਬਿਜ਼ੀ ਸ਼ਡਿਊਲ ਚ ਤੁਸੀਂ ਟਾਈਮ ਦਿੱਤਾ ਸਾਡੀ ਫਿਲਮ ਚੱਲੇ ਯਾਰ ਕੁਚੀਲਾ ਜੋ 24 ਤਰੀਕ ਨੂੰ ਚੋਪਾਲ ਤੇ ਰਿਲੀਜ਼ ਹੋਣ ਜਾ ਰਹੀ ਹੈ ਤਾਂ ਉਹਦੇ ਬਾਰੇ ਮੈਂ ਥੋੜਾ ਜਿਹਾ ਬਰੀਫ ਕਰਾਂਗਾ ਕਿ ਇਹ ਜਿਹੜਾ ਹੀਰੋ ਸਾਡਾ ਜਸ ਬੜੈਚ ਇਹ ਦਿਖਾਇਆ ਬਚਪਨ ਤੋਂ ਇੱਕ ਫੈਨ ਸਾਡੇ ਸੁਪਰਸਟਾਰ ਦਲਜੀਤ ਜੀ ਦਾ ਉਹਦੇ ਦੇ ਅੱਗੇ ਸਾਰੀ ਬਹੁਤ ਅੱਛੀ ਕਾਮੇਡੀ ਹੈ ਬਹੁਤ ਅੱਛਾ ਥੀਮ ਹੈ ਫਿਲਮ ਦਾ ਉਹ ਜ਼ਿਆਦਾ ਜਾਣਕਾਰੀ ਨਹੀਂ ਦਊਂਗਾ ਕਿਉਂਕਿ ਸਾਡੇ ਵਿੱਚ ਇਹ ਸਾਡੇ ਸਰ ਪ੍ਰੋਡਿਊਸਰ ਐਮ ਐਸ ਕੈਪਟਨ ਐਮ ਐਸ ਮਡੇਰ ਸਾਹਿਬ ਜਿਨ੍ਹਾਂ ਦਾ ਆਈਡੀਆ ਜਿਨ੍ਹਾਂ ਦੀ ਇਹ ਸਟੋਰੀ ਜਿਸ ਆਈਡੀਆ ਦਾ ਸੀ ਵਰਕ ਕੀਤਾ ਸਟੋਰੀ ਉਹਨਾਂ ਦੀ ਲਿਖੀ ਹੋਈ ਹੈ ਨਾਲ ਸਾਡਾ ਸਕ੍ਰੀਨ ਪਲੇ ਔਰ ਡਾਇਲੋਗ ਮਲਕੀ ਤੁਮਲੰਗਾ ਜੀ ਨੇ ਬਹੁਤ ਜ਼ਬਰਦਸਤ ਲਿਖੇ ਨੇ ਤੇ ਸਾਡੀ ਆਉਣ ਵਾਲੀ ਖੂਬਸੂਰਤ ਹੀਰੋਇਨ ਤਨੀਸ਼ਾ ਜੇ ਸਾਡੇ ਵਿੱਚ ਮੌਜੂਦ ਆ ਰਜਿੰਦਰ ਰੋਜੀ ਜੀ ਬਹੁਤ ਜ਼ਬਰਦਸਤ ਕਰੈਕਟਰ ਹੈ ਇਹਨਾਂ ਦਾ ਫਿਲਮ 'ਚ ਤਾਂ ਉਸ ਲਈ ਅੱਜ ਅਸੀਂ ਸਾਡਾ ਕਹੋ ਕਿ ਕੁੰਡ ਚਕਾਈ ਹੋਈ ਹੈ ਸਾਡੇ ਪੋਸਟਰ ਦੀ ਆ ਉਹ ਅਸੀਂ ਰਿਲੀਜ਼ ਕਰ ਰਹੇ ਹਾਂ ਅੱਜ ਪਰ ਉਸ ਤੋਂ ਬਾਅਦ ਡੇ ਬਾਏ ਡੇ ਬਾਕੀ ਜਿੰਨਾ ਰਿਲੀਜ਼ ਕਰਦੇ ਰਵਾਂਗੇ ਮੈਂ ਥੋੜਾ ਜਿਹਾ ਜੋ ਜਿੰਨਾ ਦਾ ਸਬਜੈਕਟ ਸੀ ਜਿੱਥੋਂ ਕਹਾਣੀ ਸ਼ੁਰੂ ਹੋਈ ਮੈਂ ਰਿਕਵੈਸਟ ਕਰੂੰਗਾ ਕੈਪਟਨ ਐਮ ਐਸ ਮਡੇਰ ਸਾਹਿਬ ਨੂੰ ਕਿ ਉਹ ਇਸ ਬਾਰੇ ਥੋੜਾ ਦੱਸਣ ਜੀ ਸਾਡੀ ਸਟੋਰੀ ਦਾ ਕਿੱਦਾਂ ਲਿਖੀ ਪਰ ਆਪਾਂ ਸਾਰੇ ਚੀਜ਼ ਤਾਂ ਨਹੀਂ ਦੱਸ ਪਾਵਾਂਗੇ ਥੈਂਕ ਯੂ ਮੰਡੇਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੈਰੀ ਵਾਰਮ ਵੈਲਕਮ ਮੈਂ ਬੇਸਿਕਲੀ ਦਾ ਪਾਇਲਟ ਹਾਂ ਫਾਈਟਰ ਪਾਇਲਟ ਸੀ ਏਅਰਪੋਰਟ ਤੋਂ ਉਸ ਤੋਂ ਬਾਅਦ ਮੈਂ ਕਾਰਪੋਰੇਟ ਫਲਾਈਂਗ ਕਰਦੇ ਰਹੇ ਸਾਰੇ ਵੀਆਈਪੀ ਫਲਾਈਂਗ ਤੇ ਕਦੀ ਮੈਂ ਜ਼ਿੰਦਗੀ ਚ ਵੀ ਨਹੀਂ ਸੀ ਸੋਚਿਆ ਕਿ ਮੈਂ ਕਦੀ ਪ੍ਰੋਡਿਊਸਰ ਬਣੂਗਾ ਮੇਰੇ ਮੇਰੇ ਮੁਤਾਬਕ ਇਹ ਬੜੀ ਡਿਫਰੈਂਟ ਚੀਜ਼ ਹੈ ਤੇ ਵੱਡੀ ਚੀਜ਼ ਹੈ ਤੇ ਕੰਟਰੋਲ ਆਪਣੇ ਵਸ ਦੀ ਗੱਲ ਪਰ ਜੋ ਰੱਬ ਦੀ ਰਜ਼ਾ ਹੁੰਦੀ ਹੈ ਉਵੇਂ ਹੀ ਹੁੰਦਾ ਤੇ ਸਾਡੀ ਇੱਕ ਛੋਟੀ ਜੀ ਫਿਲਮ ਸਿਟੀ ਹੈ ਜੀਹਦਾ ਨਾਮ ਸ਼ੂਟ ਫੈਕਟਰੀ ਹੈ ਮੇਫੇ ਫਾਂਕ ਪੂਰੇ ਦਾ ਟਾਬਾ ਤੁਸੀਂ ਦੇਖਿਆ ਹੁਣ ਫਤਿਹਗੜ੍ਹ ਸਾਹਿਬ ਉਸ ਦੇ ਆਪੋਜ਼ਿਟ ਹੈ ਤੇ ਉੱਥੇ ਮੈਂ ਇੱਕ ਦਿਨ ਬੈਠਾ ਥੇ ਮੇਰੇ ਕੋਲ ਜਿਹੜੀ ਮਾਰਕੀਟਿੰਗ ਟੀਮ ਸੀ ਗਰਮੀਆਂ ਦੇ ਦਿਲ ਸੀ ਮੇ ਜੂਨ ਦੇ ਤੇ ਬਹੁਤ ਫੂਟਿੰਗ ਚੱਲ ਰਹੀ ਸੀ ਤੇ ਪਲੇਟ ਥੱਲੇ ਮੈਂ ਬੈਠਾ ਕਹਿੰਦਾ ਸਰ ਇੱਕ ਲੜਕਾ ਹੈਗਾ ਜਿੰਨੂੰ ਮੈਂ ਬੁਲਾਣਾ ਚਾਹਨਾ ਪਟਿਆਲੇ ਤੋਂ ਤੇ ਉਹਨੂੰ ਤੁਸੀਂ ਲਾਂਚ ਕਰੋ ਐਜ਼ ਅ ਸਿੰਗਰ ਤੇ ਮੈਂ ਹੇ ਮੈਨੂੰ ABC ਦੀ ਨਹੀਂ ਪਤਾ ਤੇ ਐਨੀਵੇ ਉਹ ਲੜਕਾ ਪਹੁੰਚ ਗਿਆ ਸਾਰੀ ਗੱਲਬਾਤ ਹੋਈ ਤਾਂ ਮੈਂ ਹੁਣ ਕਹਿਆ ਬੇਟਾ ਮੇਰੇ ਕੋਲੇ ਇੰਨੇ ਪੰਡ ਲੀਆਂ ਵੀ ਮੈਂ ਤੁਹਾਨੂੰ ਲਾਂਚ ਕਰਦਾ ਇਸ ਪਰ ਕੀ ਪਤਾ ਸੀ ਇਹ ਮੈਸੇਂਜਰ ਆਫ ਗੋਡ ਹੁੰਦੇ ਆ ਮੈਂ ਹੁਣ ਹੌਲੀ ਹੌਲੀ ਸੋਚਦਾ ਸਾਰੀਆਂ ਗੱਲਾਂ ਜੋ ਤੁਹਾਨੂੰ ਮਿਲਦੇ ਆ ਲੋਕ ਹੁਣ ਸਾਡੀ ਟੀਮ ਵੀ ਮਿਲੀ ਹੈ ਇਸ ਤਰ੍ਹਾਂ ਹੀ ਮਿਲੀ ਉਸ ਤੋਂ ਬਾਅਦ ਬੋਬੀ ਜੀ ਮਿਲ ਗਏ ਤੇ ਇੱਕ ਸਾਲ ਬਾਅਦ ਬੋਬੀ ਜੀ ਮਿਲੇ ਮੈਂ ਕਿਹਾ ਛੋਟੀ ਜਿਹੀ ਇੱਕ ਪਿਕਚਰ ਬਣਾਉਣੀ ਹੈ ਮੈਂ ਕਿਹਾ ਕਿਸ ਤੇ ਇਹ ਕਹਿੰਦੇ ਕਿਸ ਤੇ ਮੈਂ ਕਿਹਾ ਜੀ ਵੇਖੋ ਦਨਜੀਤ ਜੀ ਇੰਨਾ ਵਧੀਆ ਕੰਮ ਕਰ ਰਹੇ تھے ਇਸ ਤੇ ਉੱਤੇ ਕੋਈ ਵੀ ਨੀਡ ਟੂ ਯੂਰ ਕੈਚ ਅਪ ਐਂਡ ਕੋਈ ਪਿਕਚਰ ਬਣਾਈ ਉਤੋਂ ਸਾਰੀ ਗੱਲ ਸਟਾਰਟ ਹੋਈ ਮੈਨੂੰ ਉਸੇ ਲੜਕੇ ਦੀ ਫੇਰ ਯਾਦ ਆਈ ਜਿਹੜੇ ਬਿਲਕੁਲ ਸਿੰਗਲ ਵਰਨ ਆਇਆ ਸੀ ਨਹੀਂ ਤਾਂ ਉਹ ਲੜਕੇ ਨੂੰ ਲਿਆਨੇ ਜਦੋਂ ਦਾ ਡੀਨ ਲੌਂ ਦੇਖਿਆ ਇਹ ਕਹਿੰਦੇ ਇਹ ਸਿੰਗਲ ਕੱਟ ਲੱਗਦਾ ਇਹ ਥੋੜਾ ਬਾਉਂਸਰ ਟਾਈਪ ਹੈ ਨੂੰ ਵਿਲਨ ਬਣਾਉਂਦੇ ਤੇ ਉਹ ਸਾਡੀ ਫਿਲਮ ਚ ਵਿਲਨ ਵੀ ਹੈ ਤੇ ਇਸ ਕਰਕੇ ਤੁਸੀਂ ਸਾਰੇ ਦੇਖੋਗੇ ਮੇਨਲੀ ਇਹਦੇ ਚ ਮਿਊਜ਼ਿਕ ਬਹੁਤ ਹੀ ਅੱਛਾ ਹੈ ਫੁੱਟ ਟੈਪਿੰਗ ਮਿਊਜ਼ਿਕ ਹੈ ਜਿਸ ਮੈਂ ਮੈਨੂੰ ਪੱਕਾ ਯਕੀਨ ਆ ਵੀ ਇਹ ਫਿਲਮ ਸਾਡੀ ਗਜੇਪ ਦਸਾਂ ਜੀ ਖੁਦ ਵੀ ਦੇਖਣੇ ਤੇ ਉਹਦੇ ਚ ਅਸੀਂ ਕਾਫੀ ਮਤਲਬ ਸ਼ੋਅ ਕੀਤਾ ਵੀ ਵਨ ਡੇ ਸਕੇਲ ਤੇ ਜਿਵੇਂ ਉਹਨਾਂ ਦੀ ਮੈਨੀਫੈਸਟੇਸ਼ਨ ਤੇ ਸਾਡੀ ਵੀ ਇੱਕ ਤਰ੍ਹਾਂ ਦੀ ਮੈਨੀਫੈਸਟੇਸ਼ਨ ਸੀ ਜਿਹਦੇ ਕਰਕੇ ਇਹ ਪਿਕਚਰ ਬਣੀ ਤਾਂ ਮੂਵੀ ਚ 뮤직 ਬਹੁਤ ਅੱਛਾ ਹੈ ਸਟੋਰੀ ਲਾਈਨ ਬੜੀ ਅੱਛੀ ਹੈ ਸਾਰੀ ਫੈਮਿਲੀ ਵਾਲੀ ਹੈ ਤੇ ਪਿਕਚਰ ਹੈ ਜਿਸ ਹਿਊਮਰ ਵੀ ਹੈ ਕਾਮੇਡੀ ਹੈ ਅੱਜ ਆਏ ਨਹੀਂ ਹੈ ਕਿ ਗੁਰਤੀ ਚਿੱਤਰਕਾਰ ਜੀ ਜਿਹੜੇ ਪਾਕਿਸਤਾਨ ਚ ਵੀ ਬੜੇ ਪਪੂਲਰ ਨੇ ਦੇ ਇਸ ਕਰਕੇ ਆਮ ਸ਼ੋਰ ਵੀ ਆਲਓਵਰ ਦ ਵਰਲਡ ਜਾ ਚੋਪਾਲ ਦੇ ਕੋਲ 200 ਡਾਟ ਕੰਟਰੀਜ਼ ਉਹਨਾਂ ਦੇ ਵਿਊਰਸ਼ਿਪ ਹੈ ਐਕਸੈਪਟ ਇੱਕ ਦੋ ਕੰਟਰੀਜ਼ ਜਿਵੇਂ ਮੈਂ ਪੜ੍ਹ ਲਿਆ ਸੀ ਚਾਈਨਾ ਤੇ ਫਰਾਂਸ ਜਾਂ ਬ੍ਰਾਜ਼ਿਲ ਬਾਕੀ ਸਾਰੇ ਵਰਲਡ ਚੋ ਦੇ ਗਏ ਤੇ ਇਹ ਬੱਚੇ ਬੜੀ ਜਲਦੀ ਪੋਪੂਲਰ ਹੋਣ ਵਾਲੇ ਅਨਦਰ ਮੇਰਾ ਮਨ ਜਦੋਂ ਹੌਲੀ ਹੌਲੀ ਮੈਂ ਇਸ ਦੇ ਵਿੱਚ ਇਨਵੋਲ ਹੋਣ ਲੱਗਿਆ ਮੈਨੂੰ ਇਹ ਲੱਗਿਆ ਵੀ ਆਪਣੀ ਪੰਜਾਬ ਫਿਲਮ ਚ ਪੰਜਾਬ ਚ ਬੱਚਿਆਂ ਨੇ ਟੈਲੈਂਟ ਬਹੁਤ ਹੈ ਪਰ ਉਹ ਥੀਏਟਰ ਚ ਹੀ ਰਹਿ ਜਾਂਦੇ ਜਿਵੇਂ ਆਪਾਂ এডਿਕੇਸ਼ਨ ਦੀ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਕਰਦੇ ਹਾਂ ਉਸ ਵਾਂਗ ਜੌਬ ਹੁੰਦੀ ਹੈ ਇੱਥੇ ਕਿ ਥੀਏਟਰ ਤੋਂ ਬਬ ਜੌਬ ਨਹੀਂ ਜਾਈਦੀ ਫਿਲਮ ਇੰਡਸਟਰੀ ਤੇ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਇਸ ਕਰਕੇ ਅਸੀਂ ਜਿਹੜੇ ਤਾਂ ਸਟਾਲਵਰਡਸ ਲੈ ਆ ਉਹ ਸੀਨੀਅਰ ਐਕਟਰਸ ਲੈ ਆ ਪਰ ਜਿਹੜੇ ਨਵੇਂ ਲੈ ਆ ਉਹ ਬਿਲਕੁਲ ਫਰੈਸ਼ ਥੀਏਟਰ ਦੇ ਤੇ ਯੂਲ ਬੀ ਸਰਪ੍ਰਾਈਜ਼ ਜਿਵੇਂ ਜਸ ਹੈ ਇਹ ਜਦੋਂ ਇੱਕ ਰੀਲ ਪਾਉਂਦੇ ਆ ਨਾ ਜੀ ਇਹਨਾਂ ਦੀ 19 ਮਿਲੀਅਨ ਤੱਕ ਵਿਊਰਸ਼ਿਪ ਜਾਂਦੀ ਵਿਚ ਇਜ਼ ਹਿਊਜ ਜਿਵੇਂ ਤੁਸੀਂ ਦੇਖੋਗੇ ਤੋ ਇਸ ਕਰਕੇ ਪਲੱਸ ਇੰਨੇ ਲੋਕ ਜੁੜ ਗਏ ਸਾਡੇ ਨਾਲ ਹੀ 150 200 15 ਜੁੜ ਗਏ ਪਿਕਚਰ ਦੇ ਵਿੱਚ ਜਦੋਂ ਬਣਾਉਣ ਲੱਗੇ ਤੁਸੀਂ ਸਾਰੇ ਆਪਾਂ ਸਾਰੇ ਜੁੜੇ ਤੋ Aim ਇਸ ਕੀ ਪੰਜਾਬ ਫਿਲਮ ਇੰਡਸਟਰੀ ਨੂੰ ਵੀ ਪ੍ਰਮੋਟ ਕਰੀਏ ਬੱਚਾ ਨੂੰ ਪ੍ਰਮੋਟ ਕਰੀਏ ਤੇ ਕੋਈ ਮੈਨੂੰ ਪੁੱਛ ਰਿਹਾ ਸੀਗਾ ਵੀ ਇਹ ਕਿੰਨੀ ਕੀ ਦੇਰ ਚੱਲੂਗੀ ਇਹ ਫਿਲਮ ਇੰਡਸਟਰੀ ਤੇ ਮੈਂ ਕਿਹਾ ਪੰਜਾਬ 'ਚ 12500 ਪਿੰਡ ਹੈ ਹਰੇਕ ਪਿੰਡ 'ਚ ਮਿਨੀਮਮ ਦੋ ਗੁੱਡ ਆਰਟਿਸਟ ਸਿੰਗਰ ਵੀ ਲਵ ਲੋ ਦਾ 25000 ਬੱਚਾ ਪ੍ਰੋਡਿਊਸ ਹੋ ਜਾਂਦਾ ਆਪਣੇ ਕੋਲ ਸਿੰਗਰ ਇਹ ਐਨੀ ਹਿਊਜ ਇੰਡਸਟਰੀ ਹੈ ਵੀ ਨਹੀਂ ਟੂ ਕੈਪਚਰ ਸੋ ਇਸ ਜਸਟ ਅ ਬਿਗਨਿੰਗ ਤੇ ਲੈਟਸ ਸੀ ਵੀ ਆਗੇ ਕਿਸ ਤਰ੍ਹਾਂ ਜਾਂਦੇ ਤੇ ਸਾਰੇ ਜਿਹੜੇ ਜਰੂਰ ਦੇਖਿਓ 24 ਨੂੰ ਚੋਹਾਲ ਦੇ ਉੱਤੇ ਤੇ ਉਸ ਤੋਂ ਪਹਿਲਾਂ ਅਸੀਂ 5 ਨੂੰ ਆਪਣਾ 뮤직 ਵੀ ਰਿਲੀਜ਼ ਕਰਾਂਗੇ ਥੈਂਕ ਯੂ ਹਾਂਜੀ ਮਲਕੀਤ ਜੀ ਦੋ ਵਰਡ ਫਿਲਮ ਲਈ ਹਾਂ ਸਸੀਕਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਗੱਲ ਕਰਨ ਲੱਗੇ ਅਮਦੇਲ ਸਾਹਿਬ ਬੈਠੇ ਐ ਬਹੁਤ ਵੱਡੀ ਗੱਲ ਕੀਤੀ ਹੈ ਕਿ ਨਵੇਂ ਤੇ ਰਿਸਕ ਲੈਣਾ ਬਹੁਤ ਵੱਡੀ ਗੱਲ ਹੈ ਜਿਹੜਾ ਨਵੇਂ ਬੱਚਿਆਂ ਤੇ ਨਵੇਂ ਕਲਾਕਾਰਾਂ ਤੇ ਐਸਾ ਲਾਉਣਾ ਉਹ ਕੋਈ ਹੀ ਲਾਉਦਾ ਵੀ ਦੇਖ ਹੀ ਰਹੇ ਹੋ ਆ ਪੰਜ ਸੱਤ ਜਿਹੜੇ ਵੱਡੇ ਪ੍ਰੋਡਕਸ਼ਨ ਹਾਊਸ ਹੈਗੇ ਆ ਉੱਤੇ ਆਹ ਜਿਹੜੇ ਪੰਜ ਸੱਤ ਕਲਾਕਾਰਾਂ ਨੂੰ ਲਾਹਵਾਂ ਕਿਸ ਨੂੰ ਮਿਲਣੀ ਜੀ ਤੇ ਇਹ ਇਹਨਾਂ ਨੇ ਇਹ ਵੱਡਾ ਵੱਡਾ ਪਲੇਟਫਾਰਮ ਇਹਨਾਂ ਨੇ ਸ਼ੁਰੂ ਕੀਤਾ ਹੈ ਮਹਿਸਾਸ ਕਰਕੇ ਜਿਹੜੇ ਥੀਏਟਰ ਦੇ ਆਰਟਿਸਟ ਲੈ ਮੇਰੇ ਸਟੂਡੈਂਟ ਬਹੁਤ ਨੇ ਵਿੱਚ ਇਹਦੇ ਵਿੱਚ ਜਿਹੜੇ ਕਰਦੇ ਨੇ ਕੰਮ ਫਿਲਮ ਦੇ ਵਿੱਚ ਤੇ ਅੱਛਾ ਲੱਗਦਾ ਜੀ ਹੁਣ ਅਮਨੇਸ਼ਾ ਸਾਹਿਬ ਵਰਗੇ ਆਉਣ ਅੱਗੇ ਆਉਣ ਤੇ ਮੁੜ ਕੇ ਜਿੰਨੇ ਹੋਰ ਸਾਡਾ ਇਹਨਾਂ ਦਾ ਇੰਨਾ ਵਿਖਰਿਆ ਪਿਆ ਉਹਨੂੰ ਪ੍ਰੋਪਰ ਇੱਕ ਚੰਗੇ ਢੰਗ ਦੇ ਨਾਲ ਥੀਏਟਰ ਦੇ ਵਿੱਚ ਸਿਨੇਮੇ ਰਾਹੀਂ ਲੋਕਾਂ ਦਾ ਮਨਪ੍ਰੇਸ਼ ਕਰਨਾ ਤੇ ਕੋਸ਼ਿਸ਼ ਇਹ ਹੀ ਹੈ ਸਾਡੀ ਤਾਂ ਤੇ ਬਾਕੀ ਜਿੰਨਾ ਕਿ ਇਹਦੇ ਵਿੱਚ ਮੇਰਾ ਯੋਗਦਾਨ ਰਿਹਾ ਜਿੰਨਾ ਕਿ ਮੈਂ ਲਿਖ ਸਕਿਆ ਵਧੀਆ ਸਕ੍ਰੀਨ ਪਲੇ ਔਰ ਵਧੀਆ ਡਾਇਲੋਗ ਇਹ ਲੈ ਕੇ ਜਿਹੜੇ ਪੂਰੇ ਫੈਮਿਲੀ ਚ ਬੈਠ ਕੇ ਸੋਹਣੇ ਦੇਖਿਆ ਜਾ ਸਕਦਾ ਹੈ। ਸਾਡੀ ਤਾਂ ਕੋਸ਼ਿਸ਼ ਇਹ ਹੀ ਹੈ ਸਾਰੀ ਜ਼ਿੰਦਗੀ ਦੇ ਵਿੱਚ ਕਿ ਵਧੀਆ ਲਿਖੀਏ ਤੇ ਵਧੀਆ ਕਰੀਏ। ਤੇ ਮੈਂ ਐਕਟ ਵੀ ਕੀਤਾ ਸੀ ਮੈਂ ਜਸਦੇ ਫਾਦਰ ਦਾ ਕਰੈਕਟਰ ਵੀ ਅਦਾ ਕੀਤਾ ਸੀ। ਉਹ ਦੇਖੋਗੇ ਤੁਸੀਂ ਫਿਲਮ ਦੇ ਵਿੱਚ ਇਹ 24 ਨੂੰ ਰਿਲੀਜ਼ ਹੋ ਰਹੀ ਹੈ ਤੁਹਾਡਾ ਧੰਨਵਾਦ ਸਾਰਾ ਧੰਨਵਾਦ। थैंक यू ਕਿਉਂਕਿ ਮੇਰੇ ਚਲੋ ਲਕਕੀਆਂ ਮੈਂ ਕਿ ਮੈਨੂੰ ਬੜੇ ਅੱਛੇ ਅੱਛੇ ਸੀਨੀਅਰ ਐਕਟਰ ਨੂੰ ਡਾਇਰੈਕਟ ਕਰਨ ਦਾ ਮੌਕਾ ਮਿਲਿਆ ਔਰ ਡਾਇਰੈਕਟ ਵੀ ਮੈਨੂੰ ਲੱਗਦਾ ਉਦੋਂ ਹੀ ਕਰ ਸਕਦੇ ਜਦੋਂ ਸਾਡੇ ਪਿੱਛੇ ਇੱਕ ਪ੍ਰੋਡਿਊਸਰ ਬਹੁਤ ਅੱਛੇ ਹੋ ਨਾ ਸੁਲਝੇ ਹੋਏ ਪ੍ਰੋਡਿਊਸਰ ਸਾਹਿਬਾਨ ਕਿਉਂਕਿ ਕੋਈ ਇੰਟਰਫੀਰੈਂਸ ਨਹੀਂ ਹੋਈ ਪੂਰੇ ਸ਼ੂਟ 'ਚ ਇਹਨਾਂ ਨੂੰ ਅਸੀਂ ਜ਼ਬਰਦਸਤੀ ਬੁਲਾਉਂਦੇ ਸੀ ਸ਼ੂਟ ਤੇ ਵੀ ਸਾਰਾ ਆਜੋ ਥੋੜੀ ਦੇਰ ਲਈ ਮੈਂ 10 ਮਿੰਟ ਲਿਆਉਂਦੇ ਸੀ ਚੱਕਰ ਮਾਰ ਕੇ ਚਲੇ ਜਾਂਦੇ ਸੀਗੇ ਤਨੀ ਤਾਂ ਬਹੁਤ ਪ੍ਰੈਸ਼ਰ ਹੁੰਦਾ ਕਈ ਵਾਰ ਜਦੋਂ ਤੁਸੀਂ ਡਾਇਰੈਕਟ ਕਰ ਰਹੇ ਹੁੰਦੇ ਹੋ ਫਿਲਮ ਪਿੱਛੇ ਪ੍ਰੋਡਿਊਸਰਸ ਦਾ ਜਾਂ ਚੀਜ਼ਾਂ ਦਾ ਉਹ ਬੜਾ ਸੀ ਹਿਮਾਚਲ ਦੀਆਂ ਲੋਕੇਸ਼ਨਸ ਪੰਜਾਬ ਚ ਬਹੁਤ ਚੰਡੀਗੜ੍ਹ ਚ ਬਹੁਤ ਅੱਛੇ ਤਰੀਕੇ ਨਾਲ ਕੋਸ਼ਿਸ਼ ਕੀਤੀ ਫਿਲਮ ਨੂੰ ਬਣਾਉਣ ਦੀ ਤੇ ਰੋਧੀ ਜੀ ਜਿੰਨਾ ਬਹੁਤ ਅੱਛਾ ਕੈਰੇਕਟਰ ਤੁਸੀਂ ਥੋੜਾ ਲੰਬੀ ਬੋਲਣਾ ਚਾਹੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਚੱਲੇ ਯਾਰ ਕੋਚੀਲਾ ਫਿਲਮ ਦੇ ਵਿੱਚ ਮੈਂ ਟੀਚਰ ਦਾ ਕੈਰੇਕਟਰ ਕਰਦੀ ਹਾਂ ਸਟੋਰੀ ਇੱਕ ਲੜਕੇ ਦੀ ਸਟੋਰੀ ਹੈ ਕਿ ਜਿਹੜਾ ਅਲਜੀ ਤਾਂ ਇਨਸਪਾਇਰ ਹੈ ਕਿ ਉਹ ਰੋ ਸinger ਬਣਨਾ ਚਾਹੁੰਦਾ ਹੈ ਤੇ ਮੇਰਾ ਕੈਰੈਕਟਰ ਇਹਦੇ ਵਿੱਚ ਹੈਗਾ ਕਿ ਉਹ ਉਹਦਾ ਫੇਵਰੇਟ ਸਟੂਡੈਂਟ ਹੈ ਤੇ ਸਟੂਡੈਂਟਸ ਨੂੰ ਇਨਸਪਾਇਰ ਕਰਦੀ ਹੈ ਉਹ ਟੀਚਰ ਕਿ ਤੁਸੀਂ ਕਿਵੇਂ ਅੱਕਿਆਣਾ ਤੁਸੀਂ ਵਧੀਆ ਕਰ ਸਕਦੇ ਹੋ ਔਰ ਬੜਾ ਚੁਲਬੁਲਾ ਜਿਹਾ ਕੈਰੈਕਟਰ ਹੈ ਇਸ ਵਾਸਤੇ ਮੈਂ ਬੋਬੀ ਜੀ ਨੂੰ ਥੈਂਕਸ ਕਰਾਂਗੀ ਕਿ ਮੈਂ ਐਦਾਂ ਦਾ ਚੁਲਬੁਲਾ ਜਿਹਾ ਕੈਰੈਕਟਰ ਮਤਲਬ ਕੀਤਾ ਹੈ ਤੇ ਮੇਰੇ ਖਿਆਲ ਜਿਨ੍ਹਾਂ ਦਾ ਵੀ ਇਹ ਕਨਸੈਪਟ ਮੰਡੇਰ ਜੀ ਦਾ ਜਾਂ ਬੋਬੀ ਜੀ ਦਾ ਇਹ ਕੈਰੈਕਟਰ ਜਿਨ੍ਹਾਂ ਨੇ ਵੀ ਕ੍ਰੀਏਟ ਕੀਤਾ ਹੈ ਬਹੁਤ ਵਧੀਆ ਕੈਰੈਕਟਰ ਹੈ ਡਿਫਰੈਂਟ ਜਿਹਾ ਮੈਂ ਕੈਰੈਕਟਰ ਬਾਰੇ ਜ਼ਿਆਦਾ ਨਹੀਂ ਦੱਸਾਂਗੀ ਕਿਉਂਕਿ ਤੁਸੀਂ ਫਿਲਮ ਆ ਰਹੀ ਹੈ ਫਿਲਮ ਤੇ ਦੇਖੋਗੇ ਬਹੁਤ ਵਧੀਆ ਤੇ ਕਾਮੇਡੀ ਫਿਲਮ ਹੈ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਫਿਲਮ ਬਹੁਤ ਜ਼ਿਆਦਾ ਚੱਲੇ ਜ਼ਿਆਦਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਥੈਂਕ ਯੂ ਇਹ ਕੈਰੈਕਟਰ ਦਾ ਥੋੜਾ ਜਿਹਾ ਜਾਂਦਾ ਹੈ ਕਿ ਅਸੀਂ ਜਿਹੜਾ ਡਿਸਕਸ ਕਰ ਰਹੇ ਸੀਗੇ ਮੈਂ ਫਿਰ ਮੈਕਾ ਨਹੀਂ ਰੋਜੀ ਜੀ ਦਾ ਕੈਰੈਕਟਰ ਲਿਖਦੇ ਆਂ ਇਦਾਂ ਦਾ ਸਪੈਸ਼ਲੀ ਸਪੈਸ਼ਲ ਕੈਰੈਕਟਰ ਲਿਖਿਆ ਗਿਆ ਤੁਹਾਡੇ ਲਈ ਪਰ ਬਹੁਤ ਅੱਛੀ ਕੈਮਿਸਟਰੀ ਹੈ ਗੁਰਚੇਤ ਜੀ ਦੀ ਰੋਜ਼ੀ ਮੈਮ ਦੀ ਔਰ ਸਤਵਿੰਦਰ ਮੈਮ ਉਹ ਬਾਹਰ ਨੇ ਆਸਟ੍ਰੇਲੀਆ ਆਏ ਨਹੀਂ ਹਜ ਬਹੁਤ ਫਾਈਨ ਐਕਟਰ ਨੇ ਉਹ ਤਾਂ ਉਹਨਾਂ ਦੇ ਵੀ ਗੈਰਹਾਜ਼ਰੀ ਸਰਪੰਤ ਮੈਮ ਨੇ ਬਿੱਲਾ ਬਾਜੀ ਨੇ ਬਹੁਤ ਸਾਰੀ ਸਟਾਰ ਕਾਸਟਿੰਗ ਸਾਡੀ ਫਿਲਮ ਚ ਬਹੁਤ ਅੱਛੇ ਐਕਟਰ ਜੁੜੇ ਹੋਏ ਨੇ 5 ਤਰੀਕ ਨੂੰ ਬਾਕੀ ਪੋਸਟਰ ਵੀ ਅਸੀਂ ਰਿਵੀਲ ਕਰਾਂਗੇ ਸਾਰੇ ਤਾਂ ਹੁਣ ਅਸੀਂ ਆਉਨੇ ਆਪਣੇ ਹੀਰੋ ਤੇ ਕਿਉਂਕਿ ਬਹੁਤ ਵੱਡੀ ਅਚੀਵਮੈਂਟ ਕਹੂੰਗਾ ਉਹਨਾਂ ਨੂੰ ਇਹਦੇ ਲਈ ਯੰਗਸਟਰ ਲਈ ਜਿਹੜਾ ਬੰਦਾ ਸਟਰਗਲ ਕਰ ਰਿਹਾ ਹੁੰਦਾ ਜਾਂ ਥੀਏਟਰ ਕਰ ਰਿਹਾ ਜਾਂ ਸਿੱਖ ਰਿਹਾ ਜੋ ਵੀ ਕਰ ਹਨ ਆਪਣੇ ਇੱਕ ਪਲੇਟਫਾਰਮ ਮਿਲਦਾ ਕੰਮ ਮਿਲਦਾ ਬੜਾ ਸਾਡੇ ਰ ਅਸੀਂ ਸਟਰਗਲ ਕਰਕੇ ਇਥੋਂ ਤੱਕ ਪਹੁੰਚੇ ਆ ਤਾਂ ਮੈਨੂੰ ਪਤਾ ਬੜਾ ਮੁਸ਼ਕਿਲ ਕੰਮ ਹੈ। ਤੋਂ ਇਹਨਾਂ ਦੀ ਪਸੰਦ ਪਰ ਜਦੋਂ ਮੈਂ ਸਰ ਨੂੰ ਦਿਖਾਇਆ ਕੈਪਟਨ ਸਾਹਿਬ ਨੂੰ ਇਹਨਾਂ ਦਾ ਜਾ ਕੇ ਨਾ ਕਰੇ ਮੈਂ ਕਿਹਾ ਜੀ ਇਹ ਹੀਰੋ ਲੈ ਰਹੇ ਆਪਾਂ। ਤਾਂ ਮੁੰਡਾ ਚੈੱਕ ਕਰੋ ਕਿ ਦਿਲਜੀਤ ਲਈ ਬਹੁਤ ਫਿੱਟ ਪੈਂਦਾ। ਇਹਨਾਂ ਉਸ ਦਿਨ ਦੇਖਾਂ ਤਾਂ ਵੈਰੀ ਗੁੱਡ। ਇਹ ਤਾਂ ਬਹੁਤ ਅੱਛਾ ਯਾਰ। ਉਸੇ ਵੇਲੇ ਅਸੀਂ ਫਾਈਨਲ ਹੋਏ। ਨਾਲ ਤਾਂ ਨੀਸ਼ਾ ਦਾ ਜਦੋਂ ਅਸੀਂ ਪ੍ਰੋਫਾਈਲ ਦਿਖਾਇਆ ਸਰ ਨੂੰ ਤਾਂ ਕੀ ਕਹਣਾ ਚਾਹੋਗੇ ਹੰ ਤੁਸੀਂ ਅ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਪਹਿਲੀ ਵਾਰ ਐਕਸਪੀਰੀਅੰਸ ਹੈ ਤੇ ਮੈਨੂੰ ਪਤਾ ਨਹੀਂ ਮੈਂ ਕਿੱਧਰੋਂ ਸ਼ੁਰੂ ਕਰਾਂ ਤੇ ਕਿੱਧਰ ਖਤਮ ਕਰਾਂ ਬਟ ਸਾਰੀ ਫੈਮਿਲੀ ਦਾ ਥੈਂਕ ਯੂ ਹੈ ਜਿਨ੍ਹਾਂ ਨੇ ਮੈਨੂੰ ਚੂਜ਼ ਕੀਤਾ ਬੋਬੀ ਸਰ ਦਾ ਮੰਡੇਰ ਸਰ ਦਾ ਮਲਕੀਤ ਸਰ ਦਾ ਮੈਨੂੰ ਇੱਕ ਦਿਨ ਰੈਂਡਮ ਕਾਲ ਆਇਆ ਸਰ ਦਾ ਮਲਕੀਤ ਸਰ ਦਾ ਕਹਿੰਦੇ ਵੀ ਤੂੰ ਗਾ ਲੈਣਾ ਮੈਂ ਕਿਹਾ ਮੈਂ ਤਾਂ ਘਰੇ ਦੀ ਬੈਠਾ ਸੀਗਾ ਮੈਂ ਕਿਹਾ ਹਾਂਜੀ ਮਾੜਾ ਮੋਟਾ ਤੇ ਕਿਨੇ ਗਾ ਕੇ ਸੁਣਾ ਮੈਂ ਕਿਹਾ ਹੈ ਔ ਸਪੀਕਰ ਮੈਂ ਉਹਨਾਂ ਕੀ ਕਰਵਾਉਣ ਕੀਤਾ ਸੀ ਇਹਨੇ ਕਾ ਕੇ ਸੁਣਾ ਮੈਂ ਮੈਂ ਉਹੀ ਦੋ ਗਲਾਈਨਾਂ ਜੀ ਸੁਣਾਈਆਂ ਕਹਿੰਦੇ ਵੀ ਕੀ ਕਰ ਰਹੇ ਮੈਂ ਕਿਹਾ ਮੈਂ ਤਾਂ ਵੈਹੀ ਬੈਠਾ ਸੀਗਾ ਘਰੇ ਕਹਿੰਦੇ ਛੇਤੀ ਤਿਆਰ ਹੋ ਕੇ ਇੱਧਰ ਆ ਜਾ ਇੰਨੀ ਸਕ੍ਰਿਪਟ ਹੈ ਕੋਈ ਵੀ ਡਿਸਕਸ ਕਰਨੀ ਹੈ ਇਹਨਾਂ ਜੇ ਡਿਸਕਸ ਵਗੈਰਾ ਕੀਤੀ ਕਹਿੰਦੇ ਵੀ ਅੱਦਾ ਅੱਦਾ ਦਿਲਜੀਤ ਦੇ ਫੈਨ ਦਾ ਕਰੈਕਟਰ ਹੈ ਵੀ ਆ ਫਿਲਮ ਲਿਖੀ ਹੈ ਤੇ ਮੈਂ ਉਹੀ ਗੱਲ ਸਰ ਦੀ ਵੀ ਗੱਲ ਕਰ ਰਹੇ ਆਂ ਅੱਜ ਕੱਲ ਦਿਲਜੀਤ ਵੀ ਉਹਨੂੰ ਬਹੁਤ ਆਪਣੇ ਸਟੇਜਸ ਦੇ ਉੱਤੇ ਬੋਲਦਾ ਵੀ ਮੈਨੀਫੈਸਟੇਸ਼ਨ ਵੀ ਤੁਸੀਂ ਅਗਰ ਜਿਹੜੀ ਚੀਜ਼ ਚਾਹੁੰਦੇ ਹੋ ਵੀ ਤੁਸੀਂ ਉਹਦੇ ਬਾਰੇ ਸੋਚਣ ਲੱਗ ਜਿਓ ਵੀ ਰੱਬ ਕਹਿੰਦਾ ਵੀ ਆ ਚੱਕ ਵੀ ਤੈਨੂੰ ਦੇ ਦਤਾ ਤੇ ਮੈਂ ਸਰ ਨੂੰ ਵੀ ਉਸ ਦਿਨ ਦਿਖਾਇਆ ਸੀ ਮੈਂ ਪਹਿਲੇ ਦਿਨ ਮਲਕੀਤ ਸਰ ਨੂੰ ਮੈਂ ਕਿਹਾ ਮੈਂ ਦਿਲਜੀਤ ਦਾ ਪੋਸਟਰ ਕਟੋ ਕਰਨੀ ਦਾ ਮੈਨੂੰ 5-6 ਸਾਲ ਹੋ ਗਏ ਵੀ ਮੈਂ ਉਹੀ ਲਾਇਆ ਹੋਇਆ ਦਿਲਜੀਤ ਦਾ ਤੇ ਮੈਂ ਕਿਹਾ ਵੀ ਸਰ ਉਹੀ ਗੱਲ ਹੋਈ ਵੀ ਵੀ ਮੈਨੀਫੈਸਟ ਹੋਇਆ ਵੀ ਮੈਂ ਨਹੀਂ ਚੁਣਿਆ ਵੀ ਪਤਾ ਨਹੀਂ ਕਿੱਦਾਂ ਕੀ ਜੁੜਿਆ ਕੀ ਨਹੀਂ ਜੁੜਿਆ ਸਰਨਾ ਮੈਂ ਥੀਏਟਰ ਕਰਦਾ ਬੋਬੀ ਸਰ ਨਾਲ ਮੈਂ ਗਾਣੇ ਗਾਉਂਦੇ ਹੋਏ ਨੇ ਤੇ ਉਹ ਕਿਦਾਂ ਸਵੱਬ ਬਣਿਆ ਮੈਨੂੰ ਕੁਛ ਨਹੀਂ ਪਤਾ ਬਟ ਅੱਜ ਮੈਂ ਤੁਹਾਡੇ ਸਾਹਮਣੇ ਆ ਤੇ ਮੈਂ ਸਾਰਿਆਂ ਦਾ ਥੈਂਕ ਯੂ ਕਰਦਾ ਤੇ ਆਪਣੇ ਪੇਰੈਂਟਸ ਦਾ ਵੀ ਥੈਂਕ ਯੂ ਕਰਦਾ ਮੈਂ ਆਪਣੇ ਗ੍ਰੈਂਡਪੇਰੈਂਟਸ ਦਾ ਸਭ ਤੋਂ ਵੱਡਾ ਥੈਂਕ ਯੂ ਕਰਦਾ ਜਿੰਨਾ ਕਰਕੇ ਮੈਂ ਸੋਚਦਾ ਵੀ ਮੈਂ ਜਿੱਥੇ ਵੀ ਪਹੁੰਚਿਆ ਅੱਜ ਆ ਜਿੰਨਾ ਕੁ ਵੀ ਸਟੈਂਡ ਲੈ ਰਿਹਾ ਤੇ ਉਹਨਾਂ ਕਰਕੇ ਆ ਤੇ ਬਾਕੀ ਫਿਲਮ ਬਾਰੇ ਮੈਂ ਗੱਲ ਕਰਾਂਗਾ ਬਹੁਤ ਸੋਹਣੀ ਲਿਖੀ ਹੋਈ ਹੈ ਤੇ ਜਿੱਦਾਂ ਦਾ ਮੈਂ ਮਤਲਬ ਮੈਂ ਕਹਾਂਗਾ ਇਹ ਮੇਰਾ ਰੀਅਲ ਲਾਈਫ ਐਕਸਪੀਰੀਅੰਸ ਹੀ ਹੈ ਵੀ ਮੈਂ ਦਿਲਜੀਤ ਨੂੰ ਬਹੁਤ ਇਨਸਪਾਇਰਡ ਆ ਮੈਂ ਉਹਨੂੰ ਬਹੁਤ ਕਾਪੀ ਕਰਦਾ ਵੀ ਮਤਲਬ ਹਰ ਇੱਕ ਬੰਦੇ ਦੀ ਥਿੰਕਿੰਗ ਹੁੰਦੀ ਹੈ ਕੋਈ ਨਾ ਕੋਈ ਇਨਸਪੀਰੇਸ਼ਨ ਹੁੰਦਾ ਵੀ ਮੈਨੂੰ ਮੈਂ ਪਹਿਲੇ ਹੀ ਉਹਨੂੰ ਇਨਸਪਾਇਰ ਕਰਦਾ ਸੀਗਾ ਮੈਂ ਕਿਹਾ ਇਹ ਤਾਂ ਵੀ ਮੇਰੇ ਲਈ ਲਿਖਿਆ ਗਿਆ ਸੀ ਤੇ ਮੈਨੂੰ ਹੀ ਤੁਸੀਂ ਦੇ ਦਿੱਤਾ ਤੇ ਇਸ ਤੋਂ ਬੈਸਟ ਗੱਲ ਕੀ ਹੋ ਸਕਦੀ ਹੈ ਤੇ ਮੈਂ ਇਹਨੂੰ ਜਿੰਨਾ ਵੀ ਹੋ ਸਕਿਆ ਆਪਣੇ ਵੱਲੋਂ ਜਿੰਨਾ ਨਿਭਾ ਸਕਿਆ ਮੈਂ ਉਹਦਾ ਆਪਣਾ 100% ਦਿੱਤਾ ਬਾਕੀ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇਗਾ ਮੇਰਾ ਤੇ ਤਨੀਸ਼ਾ ਦਾ ਇੱਕ ਜਿਵੇਂ ਦਿਲਜੀਤ ਤੇ ਨੀਰੂ ਬਾਜਵਾ ਦਾ ਕਰੈਕਟਰ ਹੁੰਦਾ ਤੇਵੇਂ ਲੜਦੇ ਰਹਿੰਦੇ ਆ ਉਦਾਂ ਦਾ ਸਾਡਾ ਹਾਂ ਉਦਾਂ ਦਾ ਉਦਾਂ ਦਾ ਸਾਨੂੰ ਕੈਰੈਕਟਰ ਬਣਾਇਆ ਤੇ ਮੈਂ ਕਿਹਾ ਵੀ ਇਹੀ ਚੀਜ਼ ਆਪਾਂ ਦੇਖਦੇ ਸੀ ਇਹ ਚੀਜ਼ ਮੈਂ ਕਰ ਰਿਹਾ ਤੇ ਉਹਦੇ ਚ ਬਹੁਤ ਮਜ਼ਾ ਆਇਆ ਤੇ ਥੈਂਕ ਯੂ ਸੋ ਮਚ ਸਰ ਥੈਂਕ ਯੂ ਜੀ ਹਾਂ ਇਹ ਵੀ ਦੱਸਣਾ ਹਰ ਜਗ੍ਹਾ ਕਿ ਚਵੀ ਨੂੰ ਆਪਣੀ ਚੁਪਾਕ ਤੇ ਫਿਲਮ ਰਿਲੀਜ਼ ਹੋ ਜਾਏਗਾ ਹਾਂ ਇਹ ਐਨਾਨਸ ਕਰਨਾ ਬਹੁਤ ਜ਼ਰੂਰੀ ਹੈ ਮੈਂ ਇਹ ਕਹਿ ਰਿਹਾ ਨਾ ਸਰ ਮੇਰਾ ਪਹਿਲੀ ਵਾਰ 24 ਤਰੀਕ ਨੂੰ ਸਾਡੀ ਫਿਲਮ ਆ ਰਹੀ ਹੈ ਤੁਸੀਂ ਜਰੂਰ ਜੱਕ ਦੇ ਹਾਂ ਵੈਰੀ ਗੁੱਡ ਔਰ ਸਾਡੀ ਐਕਟਰਸ ਸਭ ਤੋਂ ਪਹਿਲਾਂ ਹਾਂ ਮੈਂ ਮੈਂ ਥੋੜਾ ਜਿਹਾ ਤੇਰੇ ਬਾਰੇ ਦੱਸ ਦਿਆਂ ਕਿਉਂਕਿ ਮੈਨੂੰ ਬਹੁਤ ਸਾਲ ਹੋ ਗਏ ਇੰਡਸਟਰੀ 'ਚ ਕੰਮ ਕਰਦੇ ਬਹੁਤ ਸਾਰੇ ਐਕਟਰਸ ਪ੍ਰੈਸ਼ ਨਾਲ ਸੀਨੀਅਰਸ ਨਾਲ ਸਟੈਬਲਿਸ਼ ਆਰ ਹਨ ਕੰਮ ਕਰਨ ਦਾ ਮੌਕਾ ਮਿਲਦਾ ਰਿਹਾ ਤਾਂ ਐਕਟਰ ਹੋਣਾ ਕੋਈ ਉਹ ਤਾਂ ਜਿਹੜਾ ਫੀਲਡ 'ਚ ਕੰਮ ਕਰ ਰਿਹਾ ਥੀਏਟਰ ਕਰ ਰਿਹਾ ਐਕਟਰ ਹੀ ਹੋਏਗਾ ਸਿੱਖ ਕੇ ਆਉਂਦੇ ਨੇ ਲੇਕਿਨ ਮੈਨੂੰ ਲੱਗਦਾ ਇਨਸਾਨ ਹੋਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ ਇੱਕ ਡਾਊਨ ਟੂ ਅਰਥ ਤੇ ਐਕਟਰ ਨੂੰ ਚਾਹ ਕਿਸੇ ਵੀ ਬਲੰਦੀ ਤੇ ਪਹੁੰਚ ਜਾਏ ਪਰ ਉਹਨੂੰ ਜ਼ਮੀਨ ਤੇ ਰਹਿਣਾ ਬਹੁਤ ਜ਼ਰੂਰੀ ਹੈ ਤੇ ਉਸ ਸਾਡੇ ਇੱਥੇ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਕਈ ਵਾਰ ਕਦੀ ਕਦੀ ਆਉਂਦੀ ਹੈ ਉਹ ਜਾਨਣਾ ਨਹੀਂ ਕਈ ਵਾਰ ਅਸੀਂ ਕੰਮ ਕਰਦੇ ਹਾਂ ਤੇ ਉਹ ਹਾਲਾਂ ਬਹੁਤਾ ਕੰਮ ਨਹੀਂ ਵੀ ਕੀਤਾ ਹੁੰਦਾ ਕਿ ਸੈਕਟਰ ਜਾਂ ਐਕਟਰਸ ਨੇ ਤੇ ਉਹ ਪਹਿਲਾਂ ਹੀ ਸਭ ਨਾਲ ਸਮਾਨਤੀ ਹੁੰਦੀਆਂ ਚੀਜ਼ਾਂ ਉਹ ਜਦੋਂ ਕੰਮ ਕਰਦੇ ਆ ਸ਼ੂਟ ਕਰਦੇ ਆ ਫਿਰ ਕਈ ਵਾਰੀ ਦਿੱਕਤ ਵੀ ਹੁੰਦੀਆਂ ਲੇਕਿਨ ਇਹ ਦੋਨਾਂ ਆਰਟਿਸਟਾਂ ਦਾ ਖਾਸ ਕਰ ਤਨੀਸ਼ਾ ਦਾ ਵੀ ਕਿਉਂਕਿ ਬਹੁਤ ਡਾਊਨ ਟੂ ਅਰਥ ਕੁੜੀ ਹੈ ਔਰ ਬਹੁਤ ਅੱਛੀ ਐਕਟਰ ਹੈ ਤੇ ਉਹ ਅੱਛੀ ਐਕਟਰ ਨੂੰ ਮੈਨੂੰ ਲੱਗਦਾ ਕੰਮ ਥੋੜਾ ਸਲੋ ਮਿਲਦਾ ਹੈ ਇਹ ਵੀ ਕਾਫੀ ਦੇਰ ਦੀ ਸਟਰਗਲ ਕਰ ਰਹੀ ਹੈ ਚੰਗੇ ਐਕਟਰ ਨੂੰ ਚੰਗੇ ਇਨਸਾਨ ਨੂੰ ਕੰਮ ਥੋੜਾ ਉੱਪਰ ਜਾਣ ਲਈ ਵੀ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਪ੍ਰੋਬਲਮ ਫੇਸ ਕਰਨੇ ਪੈਂਦੀਆਂ ਤੇ ਕੰਮ ਵੀ ਇੰਨਾ ਈਜ਼ੀ ਨਹੀਂ ਆ ਇੱਕ ਅچھے ਵਧੀਆ ਇਨਸਾਨ ਲਈ ਮੈਨੂੰ ਲੱਗਦਾ ਕੰਮ ਲੈਣਾ ਔਖਾ ਥੋੜਾ ਜਿਹਾ ਪਰ ਇਹਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਹਮੇਸ਼ਾ ਮੈਂ ਨਵੇਂ ਆਰਟਿਸਟਾਂ ਨੂੰ ਜਾਂ ਜਿਹੜੇ ਵੀ ਆਉਂਦੇ ਨੇ ਉਹ ਕਹਾਂਗਾ ਕਿ ਤੁਸੀਂ ਬਲੰਦੀਆਂ ਤੇ ਬਲੰਦੀਆਂ ਸ਼ੋਅ ਕਰੋ ਪਰ ਹਮੇਸ਼ਾ ਜਿੱਦਾਂ ਤੁਸੀਂ ਸਟਾਰਟ ਕੀਤਾ ਡਾਊਨਵਰਡ ਹਮੇਸ਼ਾ ਰਹਿਣਾ ਉਹ ਤੇਰੇ ਚ ਕੁਆਲਿਟੀ ਹੈ ਬਹੁਤ ਅਗਰੀ ਵੈਸੇ ਡਾਕਟਰ ਹੈ ਹੈਨਾ ਡਾਕਟਰ ਤਨੀਸ਼ਾ ਡਾਕਟਰ ਤਨੀਸ਼ਾ ਜੀ ਹੁਣ ਤੁਸੀਂ ਦੱਸੋ ਥੈਂਕ ਯੂ ਸੋ ਮੱਚ ਬਾਬੀ ਸਰ ਇਨਏ ਵਰਡਸ ਕੈਨ ਆ ਮੋਅਰ ਬੀ ਗੱਲ ਹੈ ਨਹੀਂ ਅਪਰੀਸ਼ੀਏਸ਼ਨ ਉਹ ਵੀ ਪਹਿਲੀ ਫਿਲਮ ਚ ਮਿਲਣਾ ਇਹ ਬਹੁਤ ਵੱਡੀ ਗੱਲ ਹੈ ਪਹਿਲਾ ਮੈਂ ਥੈਂਕ ਯੂ ਕਰੂੰਗੀ ਤੁਹਾਡਾ ਡਾਇਰੈਕਟਰ ਸਰ ਦਾ ਬਾਬੀ ਸਰ ਦਾ ਮੰਦੇਰ ਸਰ ਦਾ ਮਲਕੀਤ ਸਰ ਦਾ ਐਂਡ ਸਾਰੀ ਟੀਮ ਦਾ ਜਿਨ੍ਹਾਂ ਨੇ ਇਨਾ ਜਿੰਨਾ ਜ਼ਿਆਦਾ ਸਪੋਰਟ ਕੀਤਾ ਸਾਥ ਦਿੱਤਾ ਕਿ ਪਹਿਲੀ ਫਿਲਮ ਹੁੰਦੀ ਥੋੜੀ ਜਿਹੀ ਜਕ ਹੁੰਦੀ ਹੈ ਕਿ ਪਤਾ ਨਹੀਂ ਕੀ ਹੋਣਾ ਹੈ ਕਿੱਦਾਂ ਕਰਨਾ ਹੈ ਮਾਹੌਲ ਕਿਵੇਂ ਦਾ ਹੋਏਗਾ ਬਟ ਮਤਲਬ ਇੰਨਾ ਫ੍ਰੈਂਡਲੀ ਮਾਹੌਲ ਮਿਲਿਆ ਮੈਂ ਇੰਨੇ ਜ਼ਿਆਦਾ ਕੌਨਫੀਡੈਂਸ ਨਾਲ ਪਰਫਾਰਮ ਕਰਨਾ ਹੈ ਆਈ ਥਿੰਕ ਇਸ ਤੋਂ ਬਾਅਦ ਮਨੂੰ ਡੈਫੀਨੇਟਲੀ ਕੁਝ ਅੱਛੇ ਅਪਰੋਚਸ ਮਿਲੂਗੇ ਐਂਡ ਆਮ ਲੁਕਿੰਗ ਫੋਰਵਰਡ ਟੂ ਇਟ ਸੋ ਜੇ ਕਹਾਣੀ ਦੀ ਜੇ ਮੈਂ ਗੱਲ ਕਰਾਂ ਮੈਂ ਵਿੱਚ ਦਿਲ ਦਿਲਜੀਤ ਜੀ ਸਾਡੇ ਜਸਵਰ ਸਿੰਘ ਉਹਨਾਂ ਦੀ ਗਰਲਫ੍ਰੈਂਡ ਦਾ ਰੋਲ ਕਰਦੀ ਆਂ ਐਂਡ ਜਿਵੇਂ ਕਿ ਇੱਕ ਔਰਤ ਬਹੁਤ ਜ਼ਿਆਦਾ ਸਪੋਰਟ ਕਰਦੀ ਆ ਆਪਣੇ ਮੇਲ ਨੂੰ ਉਹਦੇ ਕੈਰੀਅਰਸ ਉਮੀ ਮੈਂ ਵੀ ਸਪੋਰਟ ਕਰ ਰਹੀ ਹਾਂ ਕਿ ਦੇ ਡ੍ਰੀਮ ਵਿੱਚ ਕੋਈ ਕੁਈਲਾ ਪਹੁੰਚੇ ਸੋ ਇਹ ਇੱਕ ਘਰ ਦੀ ਵੀ ਕਹਾਣੀ ਹੈ ਕਿ ਕਿਵੇਂ ਸਪੋਰਟ ਸਿਸਟਮ ਨਾਲ ਇੱਕ ਘਰ ਧੁਰਦਾ ਹੈ ਹਨਾ ਮੇਲ ਔਰ ਫੀਮੇਲ ਦੇ ਉਦਾਂ ਹੀ ਅਸੀਂ ਸਪੋਰਟ ਨਾਲ ਕੋਈ ਕੁਈਲਾ ਪਹੁੰਚੇ ਆ ਫਿਲਮਸ ਸੋ ਬਹੁਤ ਪਿਆਰੀ ਜੀ ਕਹਾਣੀ ਹੈ ਤੁਸੀਂ ਜ਼ਰੂਰ ਦੇਖਣੀ ਹੈ ਅਸੀਂ ਛੋਟੇ ਹੁੰਦੇ ਤੋਂ ਹੀ ਦੇਖਦੇ ਆ ਰਹੇ ਹਾਂ ਦਿਲਜੀਤ ਸਰਦੀਆਂ ਫਿਲਮਾਂ ਸੋ ਬਹੁਤ ਮਜ਼ਾ ਕੀਤਾ ਹੈ ਬਹੁਤ ਗਾਣੇ ਵੀ ਬਹੁਤ ਸੁਣੇ ਨੇ ਬਹੁਤ ਅਸੀਂ ਬਹੁਤ ਵੱਡੇ ਫੈਨ ਆ ਸੋ ਫੈਨ ਬੇਸ ਕਰਕੇ ਇਹ ਫਿਲਮ ਹੈ ਸੋ ਸਾਰੇ ਸਪੋਰਟ ਕਰਿਓ ਅਪਰੀਸ਼ੀਏਸ਼ਨ ਕਰਿਓ ਐਂ ਬਹੁਤ ਸਾਰਾ ਪਿਆਰ ਦਿਓ 24 ਹਰਵੀ ਨੂੰ ਫਿਲਮ ਆਈ। ਸੋ ਥੈਂਕ ਯੂ ਸੋ ਮਚ। ਚੁਪਾ ਚੁਪਾ। ਔਰ ਇੱਕ ਮੈਂ ਸਰ ਨੂੰ ਰਿਕਵੈਸਟ ਕਰੂੰਗਾ ਕੈਪਟਨ ਸਾਹਿਬ ਕਿਉਂਕਿ ਕਈਆਂ ਨੂੰ ਕਈ ਪੁੱਛ ਲੈਂਦੇ ਨੇ ਕਈਆਂ ਨੂੰ ਜਿਆਦਾ ਨਹੀਂ ਪਤਾ ਹੁੰਦਾ। ਇੱਕ ਥੋੜੇ ਸੈਕਿੰਡ ਚ ਕਚੇਲਾ ਬਾਰੇ ਤੁਸੀਂ ਜ਼ਰੂਰ ਬਰੀਫ ਕਰਿਓ। ਹਾਂ। ਜੀ ਕਚੇਲਾ ਕਈ ਵਾਰ ਨਹੀਂ ਪਤਾ ਹੁੰਦਾ ਕਿਉਂਕਿ ਇਹ 2023 ਦੇ ਵਿੱਚ ਦਲਜੀਤ ਜੀ ਉਤੇ ਗਏ ਸੀ। ਏ ਅਮਰੀਕਾ ਚ ਕੈਲੀਫੋਰਨੀਆ ਇੱਕ ਸਟੇਟ ਹੈ ਉਹਦੇ ਸਾਊਥ ਸਾਊਥ-ਈਸਟ ਦੇ ਵਿੱਚ ਜਗ੍ਹਾ ਹੈਗੀ ਡੇਜ਼ਰਟ ਕੋਲੋਰੇਡੋ ਡੇਜ਼ਰਟ ਵੈਲੀ ਹੈ ਕੋਚਿਲਾ ਵੈਲੀ ਉੱਥੇ ਆਰਟ ਸ਼ੋ ਤੇ 뮤직 ਸ਼ੋ ਹੁੰਦਾ ਤੇ ਦਿਲਜੀਤ ਜੀ ਵਾਸ ਦਾ ਫਰਸਟ ਇੰਡੀਅਨ ਆਰਟਿਸਟ ਜਿਨ੍ਹਾਂ ਨੇ ਜਾ ਕੇ ਉੱਥੇ ਪਰਫਾਰਮ ਕੀਤਾ ਬਹੁਤ ਵੱਡਾ ਪਲੈਟਫਾਰਮ ਹੈ ਵਰਲਡ-ਓਵਰ ਫੋਰ ਦੇ ਜਿਹੜੇ ਬੈਸਟ ਔਫ ਦ ਬੈਸਟ ਔਫ ਬੈਸਟ ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ ਨਹੀਂ ਤਾਂ ਹੂ ਕਰਕੇ ਉਹ ਤਾਂ ਵੀ ਦਿੰਦੇ ਆ ਤੇ ਉਹਨਾਂ ਨੂੰ ਤਾਂ ਇੰਨਾ ਉੱਥੇ ਮਿਲਿਆ ਤੇ ਉੱਥੇ ਉਹਨਾਂ ਦਾ ਗ੍ਰਾਫ ਉੱਪਰ ਹੀ ਉੱਪਰ ਗਿਆ ਦਿਲਜੀਤ ਜੀ ਨੂੰ ਵੀ ਮੈਂ ਕਹੂੰਗਾ ਵੀ ਸਾਡਾ ਦੇਖੋ ਅਸੀਂ 2 ਸਾਲ ਪਹਿਲਾਂ ਹੀ ਇਹ ਮੂਵੀ ਬਾਰੇ ਸੋਚ ਲਿਆ ਸੀ ਤੇ ਕਿਉਂਕਿ ਸਾਡੇ ਵੀ ਇੱਕ ਤਰ੍ਹਾਂ ਦੀ ਮੈਨੀਫੈਸਟੇਸ਼ਨ ਹੋ ਗਈ ਨਹੀਂ ਤਾਂ ਆਈ ਵਾਸ ਨਾਟ ਅ ਪ੍ਰੋਡਿਊਸਰ ਤੇ ਦੂਸਰੀ ਗੱਲ ਇਹ ਕਹਿੰਦੇ ਵੀ ਇੰਟਰਫੀਅਰ ਨਹੀਂ ਕਰਦੇ ਅਸੀਂ ਹੁਣ ਮੈਂ ਫਾਈਟੋ ਪਾਇਲਟ ਰਹਾ ਹਾਂ ਉਹਦੇ ਚ ਕੀ ਹੁੰਦਾ ਹੈ ਇੱਕ ਦੂਸਰੇ ਤੇ ਕੌਨਫੀਡੈਂਸ ਬੜਾ ਹੋਣਾ ਚਾਹੀਦਾ ਤੇ ਮੈਂ ਇਹਨਾਂ ਦੇ ਵਰਕ ਏਥੋਸ ਮੈਂ ਜਦ ਮੈਨੂੰ ਮਿਲਣ ਆਉਨੇ ਸੀ ਨਾ ਮੈਂ ਉੱਥੇ ਹੀ ਇਹਨਾਂ ਨੂੰ ਜੱਜ ਕਰ ਲਿਆ ਸੀ ਵੀ ਇਹ ਡਿਲੀਵਰ ਕਰ ਪਾਉਣਗੇ ਕਿ ਨਹੀਂ ਕਰ ਪਾਉਣਗੇ ਇਸ ਕਰਕੇ ਮੈਂ ਹਰ ਚੀਜ਼ ਨੂੰ ਜਿੰਨਾ ਵੀ ਮਾਨੀਟਰ ਕਰ ਰਿਆ ਤੇ ਮੈਨੂੰ ਸਵੇਰੇ ਮੈਂ 4 ਵਜੇ ਉੱਠ ਜਾਣਾ ਜੋ ਮੈਨੂੰ ਕੋਈ ਆਈਡੀਆ ਆਉਣਾ ਮੈਂ ਵੌਇਸ ਮੇਲ ਜਿੰਨਨ ਛੱਡ ਦੇਣਾ ਇਹਨਾਂ ਨੇ ਅੱਗੇ ਦੇ ਦੇਣਾ ਇਹਨਾਂ ਨੇ ਰਾਈਟਿੰਗ ਚ ਕਨਵਰਟ ਕਰ ਦੇਣਾ ਇਹਨਾਂ ਨੇ ਇੰਪਲੀਮੈਂਟ ਕੀਤਾ ਹੁੰਦਾ ਸੀ ਤੇ ਮੈਂ ਸ਼ਾਮ ਨੂੰ ਦੇਖ ਲੈਣਾ ਮੈਨੂੰ ਸਮਝ ਆ ਗਈ ਤੇ ਆਈ ਹੈਡ ਫੁੱਲ ਫੇਥ ਇਨ them ਤੇ ਆਈ ਐਮ ਹੋਪਫੁਲ ਵੀਲ ਵਰਕ ਅਗੇਨ ਤੁਸੀਂ ਕਿਤੇ ਹੋਰ ਨਹੀਂ ਜਾਣਾ ਪਲੇਟਫਾਰਮ ਅਸੀਂ ਤਾਂ ਮੰਗਿਆ ਸੀ ਕਿ ਇੱਕ ਟੂ ਵੀ ਬਣਾਵਾਂ ਸਰ ਨੇ ਸਰ ਨੇ ਪੱਕਾ ਵਾਦਾ ਕੀਤਾ ਕਿ ਕਹਿੰਦੇ ਇੱਥੇ ਆਪਾਂ ਚੱਲੇ ਯਾਰ ਕੁਚੀਲਾ ਸੀਗਾ ਕਹਿੰਦੇ ਨੈਕਸਟ ਫਿਲਮ ਆਪਾਂ ਕੁਚੀਲਾ ਪਾਰਟ ਜਰਾ ਉੱਥੇ ਪਹੁੰਚ ਕੇ ਕਰਨੀ ਆ ਇਹ ਪਹਿਲੀ ਅਨਾਉਂਸ ਕਰ ਦਿੱਤੀ ਸਾਰੇ ਇੰਨਾ ਪਿਆਰ ਦਿਓ ਕਿ ਅਸੀਂ ਬੜੇ ਆਰਾਮ ਨਾਲ ਕਰ ਸਕੀਏ ਇਹ ਸਾਡਾ ਮਿਊਜ਼ਿਕ ਜ਼ਰੂਰ ਦੇਖਿਓ ਇਹ ਜ਼ਰੂਰ ਸੁਣਿਓ ਆਪਾਂ ਜੀ ਨੂੰ ਸੌਂਗ ਚੱਲੇ ਯਾਰ ਕੁਚੀਲਾ ਟਾਈਟਲ ਸੌਂਗ ਰਿਲੀਜ਼ ਕਰ ਰਹੇ ਆ वो तो पांच जनवरी लीजोगा अब फिर मिलने कोरी प्रेस क्लब रखें हो ऐसे 11 बजे लॉन्चिंग है तो हम दोबारा मिलेंगे तो सर कोई अगर को कोई हस्तिन कोई अभी सवाल है मतलब कि बताइए बताइए चैलेंज आ गया यहाँ पीछे बीच प्रोड्यूसर बड़े लोग मैंने करने लगी है ना दोनों दिन कुछ बस्टिंग प्रोड्यूसर दूसरी कल

ਤੇ ਬ੍ਰੈਂਕਲੀ ਮੈਂ ਡੈਸਟੀਨੀ ਜ ਬਹੁਤ ਬਲੀਵ ਕਰਦਾ ਤੇ ਜੋ ਇਨਸਾਨ ਨੂੰ ਮਿਲਦਾ ਹੈ ਨਾ ਜ਼ਿੰਦਗੀ ਚ ਤੇ बार-बार ਮਿਲ ਰਿਹਾ ਕਿਉਂ ਮਿਲ ਰਿਹਾ ਉਹ ਮੈਸੇਜ ਦੇ ਰਿਹਾ ਤੁਹਾਨੂੰ ਤੇ ਮੈਨੂੰ ਮੈਸੇਜ ਦਿੱਤਾ ਲਾਈਕ ਮੈਨੂੰ ਦੱਸਦੇ ਜੀ ਤੁਮੇ ਫਿਲਮ ਆਪਣੀ ਥੋੜੀ ਜਿਹੀ ਫਿਲਮ ਸੀ ਥੀ ਫਾਰਮ ਹਾਊਸ ਸੀ ਜਿੱਦੋਂ ਮੈਂ ਉਹਦਾ ਗੇਟ ਖੋਲਿਆ ਕਰਾ ਇੱਕ ਦਿਨ ਅੰਨੀ ਬਾਰਿਸ਼ ਪੈ ਰਹੀ ਮੇਰਾ ਬੇਟਾ ਵੀ ਪਾਇਲਟ ਹੈ ਅਸੀਂ ਦੋਨੋਂ ਉੱਥੇ ਬੈਠੇ ਅੰਦਰ ਤੇ ਗੇਟ ਖੁੱਲਾ ਸੀ ਲੜਦਾ ਲੜਕੀ ਮੇਰੇ ਵਿੱਚ ਆਏ ਆ ਕੇ ਫੋਟੋਆਂ ਖਿੱਚਦੇ ਇੱਕ ਪੁਰਾਣੇ ਦਰਵਾਜ਼ੇ ਦੇ ਤੇ ਮੇਰਾ ਬੇਟਾ ਕਹਿੰਦਾ ਗੇਟ ਬੰਦ ਕਰੋ ਮੈਂ ਕਿਹਾ ਗੇਟ ਖੁੱਲਰ ਹੈ ਅੰਦੇ ਉਹ ਸਾਡੇ ਕੋਲੇ ਆ ਗਏ ਮੈਂ ਕਿਹਾ ਕਿਉਂ ਬੇਟਾ ਫੋਟੋਸ ਤੇ ਸੀ ਮੀਟ ਕਿਤੇ ਨੇ ਕਹਿੰਦਾ ਸਰ ਇਹ ਢੁੱਡੀ ਗਈ ਐ ਨਹੀਂ ਸੋਹਣੀ ਬਣਾਈ ਐ ਸੂਟ ਫੈਕਟਰੀ ਦੀ ਵੀ ਗੱਲ ਕਰਦਾ ਸੋ ਮੇਰਾ ਕਹਿੰਦਾ ਬਾਹੋਂ ਨਹੀਂ ਮੈਸੇਜ ਦਿੱਤਾ ਉਤੋਂ ਮਗਰੋਂ ਅਸੀਂ ਡਿਵੈਲਪ ਕਰਨ ਲੱਗਿਆ ਅਸੀਂ ਲੋਕਾਂ ਨੂੰ ਕਿ ਆ ਵੀ ਚਲੋ ਫੋਟੋਆਂ ਖਿੱਚੋ ਇਹ ਵੀ ਜਿਕਰ ਹੈ ਮੂਵੀ ਚ ਮੂਵੀਜ਼ ਮੈਂ ਤੁਹਾਨੂੰ ਦੱਸਿਆ ਵੀ ਕਿਵੇਂ ਸਾਡੇ ਨਾਲ ਹੋਇਆ ਤੇ ਫਿਰ ਆਪਣੇ ਆਪ ਲੋਕ ਜੁੜ ਗਏ ਮੈਂ ਨਹੀਂ ਕਹੂੰਗਾ ਕਿ ਮੈਂ ਇਹਨਾਂ ਨੂੰ ਜੋੜਿਆ ਹੈ ਆਪਣੇ ਆਪ ਜੁੜ ਗਏ ਰੱਬ ਨੇ ਜੋੜਾਇਆ ਜੋੜਿਆ ਸਾਨੂੰ ਦੇਦੇ ਦਾ ਮੈਸੇਜ ਜਿਹੜਾ ਅਸੀਂ ਦੇਣਾ ਤੇ ਮੇਬੀ ਕੁਝ ਹਿਡਨ ਟੈਲੈਂਟ ਵੀ ਹੈ ਸਾਰਿਆਂ ਦੇ ਵਿੱਚ ਜਿਹਦੇ ਕਰਕੇ ਇਹ ਜੁੜੇ ਹੈ ਤੇ ਕੰਫੀਡੈਂਸ ਲੈਵਲ ਵੈਸੇ ਮੈਂ ਆਜਾ ਆਪਣੇ ਕਿਸਮਤ ਵਾਲਾ ਮੰਨਦਾ ਕਿ ਇਹਦੇ ਚ ਟੈਲੈਂਟਡ ਲੋਕ ਸਾਡੇ ਨਾਲ ਜੁੜੇ ਆ ਹਰ ਫੁੱਲ ਕੰਫੀਡੈਂਸ ਇਨ ਬੋਏ ਪਰਸਪੈਕਟਿਵ ਨਾਲ ਜਾਣਦੀ ਹੈ ਦਸਤੀ ਅਸੀਂ ਉਸ ਦੀ ਜਾਣਦੇ ਥੈਂਕ ਯੂ ਥੈਂਕ ਯੂ ਰੈਟ ਟੈਲੈਂਟਡ ਬੀਰੂ ਰੈਨ ਨੂੰ ਲੈ ਕੇ ਦਸ ਨੂੰ ਕਦੀ ਸ਼ਾਬਾ ਨਹੀਂ ਬਿਲਕੁਲ ਨਹੀਂ ਮੈਂ ਵੈਸੇ ਹੀ ਮੈਂ ਕਲਪ ਸ਼ੁਰੂ ਤੋਂ ਬੜਾ ਲੱਕੀ ਹੈ ਆਪਾਂ ਜਿੰਨੇ ਵੀ ਸ਼ੂਟ ਕਰਦੇ ਆ ਇਕ ਤਾਂ ਸਾਡਾ ਮਾਹੌਲ ਬੜਾ ਇੱਕ ਫੈਮਿਲੀ ਮੈਂ ਕਦੀ ਇਦਾਂ ਨਾ ਮੈਂ ਡਾਇਰੈਕਟਰ ਸਮਝਿਆ ਆਪਣੇ ਆਪ ਨੂੰ ਸੈਟ ਤੇ ਕਦੀ ਨਾ ਮਨ ਨੂੰ ਕੋਸ਼ਿਸ਼ ਆਖਦਾ ਵੀ ਤੁਸੀਂ ਕੋਈ ਐਕਟਰ ਨਹੀਂ ਆਪਾਂ ਫੈਮਿਲੀ ਆ ਜਾਓ ਇੰਜੋਏ ਕਰਨਾ ਕਈ ਵਾਰ ਤਾਂ ਪਤਾ ਹੀ ਨਹੀਂ ਚੱਲਦਾ ਕਦੋਂ ਸ਼ੁਰੂ ਕੀਤਾ ਕਦੋਂ ਸ਼ਾਮ ਨੂੰ ਪੈਕਅਪ ਹੋ ਗਿਆ ਤਾਂ ਕੋਈ ਦਿੱਕਤ 1% ਵੀ ਫਿਲਮ ਕੋਈ ਸਾਨੂੰ ਇਹੋ ਜਿਹਾ ਕੋਈ ਚੈਲੰਜ ਫੇਸ ਨਹੀਂ ਕਰਨਾ ਪਿਆ ਸਾਰੇ ਐਕਟਰਾਂ ਦਾ ਚਾਹੇ ਗੁਰਚੇਤ ਹੈ ਉਹਦੇ ਅੱਜ ਬਿਜ਼ੀ ਹੈ ਸ਼ੂਟ ਤੇ ਪੰਜ ਨੂੰ ਆਏਗਾ ਸ਼ੂਟ ਚੱਲ ਰਿਹਾ ਉਹਨਾਂ ਦਾ ਬਾਕੀ ਵੀ ਸਾਡੇ ਸੀਨੀਅਰ ਸਾਡੇ ਬਹੁਤ ਸੀਨੀਅਰ ਐਕਟਰ ਨੇ ਸਾਰੇ ਉਹ ਸਾਰ ਨੇ ਇੱਕ ਫੈਮਿਲੀ ਦੀ ਤਰ੍ਹਾਂ ਅਸੀਂ ਉੱਥੇ ਪੂਰਾ ਸ਼ ਬੜੀ ਇੰਜੋਏ ਕੀਤਾ ਹਿਮਾਚਲ ਵਿੱਚ ਅਸੀਂ ਸਾਰਿਆਂ ਨੇ ਗੱਡੀਆਂ ਬੱਸਾਂ ਭਰ ਕੇ ਲੈ ਗਏ ਸੀਗੇ ਉੱਥੇ ਵੀ ਸਾਰ ਨੇ ਬਹੁਤ ਇੰਜੋਏ ਕਰਾਇਆ ਉਹ ਤੇ ਤਾਂ ਕੋਈ ਮਤਲਬ ਬੜੀ ਖੁਸ਼ੀ ਖੁਸ਼ੀ ਔਰ ਬੜੇ ਵਧੀਆ ਮਾਹੌਲ ਤੇ ਸਾਡਾ ਸ਼ੂਟ ਕੰਪਲੀਟ ਹੋ ਗਿਆ। ਨਵੀਂ ਸ਼ਾਰਟ ਦਾ ਉਸ ਤੋਂ ਪਹਿਲਾਂ ਕਿੰਨਾ ਕਰ ਸਕੀਦਾ। ਇਹ ਉਹ ਸਬਜੈਕਟ ਉਹ ਸਾਡਾ ਟੀਜ਼ਰ ਦੇਖਣ ਸਾਰੀ ਉਹਨਾਂ ਨੇ ਐਕਸੈਪਟ ਕਰ ਲਿਆ। ਐਕਚੁਅਲ ਟ੍ਰੇਲਰ ਦੇਖਣ ਤੋਂ ਬਾਅਦ ਉਹਨਾਂ ਨੇ ਉਸੇ ਵੇਲੇ ਮੈਨੂੰ ਖੁਦ ਅਪਰੋਚ ਕੀਤਾ ਫਿਰ ਕਿ ਆਪਾਂ ਫਿਲਮ ਕਰਦੇ ਆਂ। ਤਾਂ ਉਸ ਨਾਲ ਦੀ ਨਾਲ ਫਿਰ ਜੋ ਵੀ ਹੁੰਦਾ ਪ੍ਰੋਸੈਸ ਹੁੰਦਾ ਸਾਰਾ ਹੋਇਆ। ਹੋਪਫੁਲ ਅੱਛਾ ਰਹੇਗਾ ਚੋ ਵੀ ਹਾਂਜੀ ਉਹ ਤਾਂ ਫਿਰ ਹੁੰਦਾ ਹੀ ਹੈ ਹਰ ਇੱਕ ਦੋ ਬਿਜ਼ਨਸ ਅਜੇ ਦਾ ਉਹ ਤਾਂ ਫਿਰ ਦੇਖ ਕੇ ਸਾਰੀ ਪਰਖ ਕੇ ਚੀਜ਼ ਆਪਾਂ ਵੀ ਕੋਈ 100 ਰੁਪਏ ਦੀ ਚੀਜ਼ ਖਰੀਦਦੇ ਆਂ ਤਾਂ ਪਹਿਲਾਂ ਉਹਨੂੰ ਕਈ ਵਾਰੀ ਇੱਧਰ ਉੱਧਰ ਕਰਕੇ ਦੇਖਦੇ ਆਂ ਵੀ ਨੁਕਸਾਨ 100 ਰੁਪਏ ਦਾ ਨੁਕਸਾਨ ਹੋਰ ਜਿੱਦੇ ਇੱਥੇ ਤਾਂ ਥੋੜਾ ਤੁਹਾਨੂੰ ਪਤਾ ਇੰਡਸਟਰੀ ਮਹਿੰਗੀ ਹੈ ਕੰਮ ਥੋੜਾ ਮਹਿੰਗਾ ਹੈ ਪੇਸ਼ਾ ਤੁਹਾਡੇ ਲਈ ਸਵਾਲ ਹੈ ਡਾਕਟਰੀ ਬ੍ਰਾਂਡ ਸੰਗੀ ਦਾ ਪੇਸ਼ਾ ਡਾਕਟਰੀ ਦੇ ਨਤੇ ਅਦਾਕਾਰੀ ਮੈਂ ਸੋ ਜੁਰੂ ਤੋਂ ਹੀ ਬਹੁਤ ਜ਼ਿਆਦਾ ਮੈਨੂੰ ਆਰਟ ਨਾਲ ਪਿਆਰ ਸੀ ਨਾ ਮੈਂ ਛੋਟੀ ਹੁੰਦੀ ਦੇ ਪਰਫਾਰਮੈਂਸਿਸ ਕਰਦੀ ਸੀ ਸਟੇਜ ਤੇ ਕਰਦੀ ਸੀ ਇੱਕ ਵਾਰੀ ਅਚਾਨਕ ਕਿ ਮੈਂ ਕਾਲਜ ਸੀ ਆਪਣੀ ਬੀ.ਟੈਸ ਦੇ ਫਸ ਸੈਕਿੰਡ ইয়ার্স ਸੀ ਤੇ ਮੇਰੀ ਮਦਰ ਨੇ ਨਾ ਦੇਖਿਆ ਐਡ ਮਿਸ ਪੰਜਾਬ ਆ ਰਿਹਾ ਸੀ 2016 ਦੀ ਨਾ ਤਾਂ ਉਹ ਕਹਿੰਦੇ ਤੂੰ ਜਾ ਮੈਂ ਕਿਹਾ ਮੰਮਾ ਮੇਰੇ ਫਾਈਨਲ ਆ ਮੇਰੇ ਪੇਪਰ ਨਾ ਦੇਣੇ ਕਹਿੰਦੇ ਨਹੀਂ ਨਹੀਂ ਤੂੰ ਜਾ ਮੇਰੇ ਐਕਚੁਅਲੀ ਮੇਰੇ ਮਦਰ ਦਾ ਬਹੁਤ ਰੋਲਾ ਕਿ ਮੈਨੂੰ ਪੁਸ਼ ਕਰਾਂ ਚੀ ਕਰ ਉਦਾਂ ਮੈਂ ਆਰਟ ਨਾਲ ਜੁੜੀ ਸੀ ਮੈਂ ਪਲੇਸ ਕਰਦੀ ਸੀ ਮੈਂ ਫੋਕ ਡਾਂਸ ਨੈਸ਼ਨਲ ਫੋਕ ਡਾਂਸ ਕਰ ਰਹਾ ਹਣਾ ਬਟ ਸੋਚਣਾ ਉਸ ਚੀਜ਼ ਬਾਰੇ ਕਿ ਪਰਮਨੈਂਟਲੀ ਉਸ ਚੀਜ਼ ਨੂੰ ਆਪਣਾ ਇੱਕ ਪੇਸ਼ਾ ਬਣਾਉਣਾ ਬਹੁਤ ਵੱਡੀ ਚੀਜ਼ ਹੈ। ਸੋ ਡਾਕਟਰੀ ਵੀ ਮੇਰੇ ਲਈ ਇੱਕ ਬਹੁਤ ਚੈਲੈਂਜਿੰਗ ਸੀ ਬਹੁਤ ਵੱਡੀ ਚੀਜ਼ ਹੈ। ਬਟ ਮੈਂ ਬਹੁਤ ਬlesਟ ਫੀਲ ਕਰਦੀ ਹਾਂ ਕਿ ਮੈਨੂੰ ਬਹੁਤ ਸਪੋਰਟਿੰਗ ਫੈਮਿਲੀ ਮਿਲੀ ਜਿਨ੍ਹਾਂ ਨੇ ਮੇਰੇ ਉਹ ਟੈਲੈਂਟ ਨੂੰ ਮਨ ਨੂੰ ਸਪੋਰਟ ਕੀਤਾ ਤੇ ਮੈਂ ਅੱਗੇ ਆਪਣੇ ਆਪ ਨੂੰ ਹੋਰ ਪੁਸ਼ ਕਰਕੇ ਕਾਰਵਾਈ। ਸੋ ਪ੍ਰੋਫੈਸ਼ਨ ਵੀ ਮੈਨੂੰ ਇੱਕੋ ਹੀ ਦਿੰਦਾ ਹੈ ਕਿ ਡਾਕਟਰ ਹੋਣਾ ਇੱਕ ਐਜੂਕੇਟਿਡ ਐਕਟਰ ਹੋਣਾ ਬਹੁਤ ਵੱਡੀ ਚੀਜ਼ ਹੈ। ਰਾਈਟ ਸੋ ਉਹ ਮੈਨੂੰ ਹੋਰ ਕੰਫੀਡੈਂਸ ਹੁੰਦਾ ਕਿ ਮੈਂ ਵਧੀਆ ਬੋਲ ਸਕਦੀ, ਫਾਸ ਸਕਦੀ, ਸਭ ਨੂੰ ਫੇਸ ਕਰ ਸਕਦੀ

ਉਸ ਤੋਂ ਬਾਅਦ 1 ਟੂ 1 ਹੋ ਜਾਣਗੇ ਹਾਂ ਜੀ ਹਾਂ ਆ ਲੈ ਲਓ ਆ ਵੀ ਲੈ ਲਓ ਨੀਸ਼ਾ ਆਹੀ ਦੇ ਤਾ 40 ਦੇ 2 ਤੋਂ ਹੋ ਉਸ ਤੋਂ ਆ ਤੁਹਾਨੂੰ ਮਾਲਾ ਕਿਰਨ ਸੈਂਟਰ ਜੋ ਖੇਚੇ ਉਹਦੇ ਇੰਪੋਰਟੋ ਯਾਰ ਇੱਥੋਂ ਸੈਂਟਰ ਤੋਂ ਕੇ ਜਾ ਕੇ ਸੈਂਟਰ ਉੱਪਰ ਖੜ ਕੇ ਖੇਚ ਲੈ ਕੋਈ ਨਾ ਹਲੋ ਹਾਂਜੀ ਨਹੀਂ ਬਣਾ ਦੋ ਇਹਨੇ ਕਰਕੇ ਜੀ ਬਰੋ ਜੀ ਬਰੋ